ਵਧਾਈਆਂ ਕਿ ਨਵਾਂ ਪੁਲ ਜਿਹੜਾ ਚਾਲੂ ਹੋ ਚੁੱਕਿਆ ਹੈ। ਤੇ ਭਾਵੇਂ ਕਿ ਅਸੀਂ ਵੀਡੀਓ ਇੱਕ ਪਾਈ ਸੀਗੀ ਨਵੇਂ ਪੁਲ ਨੂੰ ਲੈ ਕੇ ਵੀ ਇਸ ਦਾ ਜਿਹੜਾ ਕੰਮ ਥੋੜ੍ਹਾ ਜਿਹਾ ਅਧੂਰਾ ਹੈ, ਪਰ ਲੇਕਿਨ ਡੀਸੀ ਸਾਹਿਬ ਨੇ ਆਪਣੀ ਜਿਹੜੀ ਕਮਿਟਮੈਂਟ ਜਿਹੜੀ ਕੀਤੀ ਹੋਈ ਸੀਗੀ ਵੀ ਵੀਹ ਤਰੀਕ ਨੂੰ ਇਸ ਪੁਲ ਨੂੰ ਖੋਲ੍ਹ ਦਿੱਤਾ ਜਾਊਗਾ। ਲੇਕਿਨ ਭਾਵੇਂ ਕਿ ਰਸਮੀ ਉਦਘਾਟਨ ਹਾਲੇ ਤੱਕ ਨਹੀਂ ਹੋਇਆ, ਇੱਕ ਸਾਈਡ ਇਸ ਪੁਲ ਦੀ ਜਿਹੜੀ ਚਾਲੂ ਹੋ ਚੁੱਕੀ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੀ ਜਿਹੜੀ ਅ, ਦਾ ਜਿਹੜਾ ਮਾਹੌਲ ਦੇਖਿਆ ਜਾ ਰਿਹਾ, ਕਿਉਂਕਿ ਅ, ਸਭ ਨੂੰ ਪਤਾ ਹੈ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਜਿਹੜਾ ਸੰਤਾਪ ਜਿਹੜਾ ਹੰਢਾਇਆ ਜਾ ਰਿਹਾ ਸੀਗਾ ਲੋਕਾਂ ਵੱਲੋਂ, ਤੇ ਹੁਣ ਇਹ ਪੁਲ ਜਿਹੜੇ ਜਿਹੜੇ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਸਾਰੇ ਅੱਗੇ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਲੋਕਾਂ ਨੂੰ ਹਾਲੇ ਤੱਕ ਪਤਾ ਨਹੀਂ ਹੈਗਾ ਕਿ ਪੁਲ ਚਾਲੂ ਹੋ ਚੁੱਕਿਆ ਹੈ। ਤੁਸੀਂ ਇਸ ਪੁਲ ਦੇ ਰਾਹੀਂ ਹੁਣ ਰੋਪੜ, ਨਵਾਂ ਅੱਡਾ, ਸੈਕਟਰੀਏਟ, ਨਵਾਂ ਸ਼ਹਿਰ, ਅ, ਅ, ਨੂਰਪੁਰ ਬੇਦੀ ਤੇ ਹੈੱਡ ਵਾਲੇ ਤਰਫ ਨੂੰ ਤੁਸੀਂ ਇਸ ਰ- ਰੋਡ ਦੇ ਰਾਹੀਂ ਜਾ ਸਕਦੇ ਆ। ਹੁਣ ਤੁਹਾਨੂੰ ਬਹੁਤਾ ਰੋਪੜ ਦੇ ਉੱਪਰੋਂ ਘੁੰਮ ਕੇ ਗੇੜ ਪਾਉਣ ਦੀ ਲੋੜ ਨਹੀਂ ਹੈਗੀ ਹੈ। ਪਰ ਲੇਕਿਨ ਇਹ ਹੈ ਵੀ ਅ, ਜਿਵੇਂ ਕਿ ਅਸੀਂ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਕਿ ਅ, ਇਹ ਜਿਹੜੇ ਡਿਪਾਰਟਮੈਂਟ ਦੇ ਮੁਤਾਬਿਕ ਜਿਹੜਾ ਹਲੇ ਕੰਮ ਮੁਕੰਮਲ ਹੋਣ ਨੂੰ ਬਚਦਾ ਏ, ਪਰ ਲੇਕਿਨ ਡੀਸੀ ਸਾਹਿਬ ਨੇ ਆਪਣੇ ਜਿਹੜੇ ਅ, ਕਿਹਾ ਹੋਇਆ ਸੀਗਾ ਕਿ ਵੀਹ ਤਰੀਕ ਤੱਕ ਇਸ ਨੂੰ ਆਪਾਂ ਖੋਲਾਂਗੇ, ਪਰ ਗੱਲਬਾਤ ਹੋਈ ਸੀਗੀ ਕਿ ਇਹਨੂੰ ਇਸ ਇੱਕ ਟੈਸਟਿੰਗ ਵਾਸਤੇ, ਚੈਕਿੰਗ ਲਈ, ਟੈਸਟਿੰਗ ਵਾਸਤੇ ਖੋਲ੍ਹਿਆ ਗਿਆ ਹੈ ਕਿ ਅ, ਜਿਹੜਾ ਇਹਦਾ ਰਸਮੀ ਉਦਘਾਟਨ ਹੈ ਉਹ ਹੋ- ਹੋਵੇਗਾ ਅ- ਅਗਲੇ ਟਾਈਮ ਦੇ ਵਿੱਚ। ਪਰ ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਟ੍ਰੈਫਿਕ ਜਿਹੜੀ ਨਿਰਵਿਘਨ ਇਸ ਵੇਲੇ ਚੱਲ ਰਹੀ ਹੈ ਤੇ ਲੋਕ ਸਾਰੇ ਅ, ਮੋਟਰਸਾਈਕਲ, ਸਕੂਟਰਾਂ ਵਾਲੇ ਇਸ ਪੁਲ ਦੇ ਉੱਤੇ ਗੁਜ਼ਰੇ। ਬਹੁਤ ਹੀ ਵਧਾਈ ਦੀ ਖਬਰ ਹੈ ਕਿ ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਪਰ ਆਏ ਤਾਂ ਆਏ। ਇਸ ਕੇਸ ਨੂੰ ਲੈ ਕੇ ਅੱਜ ਸਾਡੇ ਵੱਲ ਤਾਂ ਇਹੀ ਖਬਰ ਹੈ ਕਿ ਹੁਣ ਵਾਰ-ਵਾਰ ਸਾਨੂੰ ਵੀ ਖਬਰਾਂ ਲਾਉਣ ਦੀ ਲੋੜ ਨਹੀਂ ਪਊਗੀ, ਕਿਉਂਕਿ ਇਹ ਇਹ ਜਿਹੜਾ ਰੋਡ, ਇਹ ਜਿਹੜਾ ਪੁਲ ਹੈ, ਲੋਕ ਅਰਪਣ ਜਿਹੜਾ ਹੋ ਚੁੱਕਿਆ ਹੈ। ਧੰਨਵਾਦ। ਇਸ ਤੋਂ ਪਹਿਲਾਂ ਤਾਂ ਸਭ ਨੂੰ ਵਧਾਈਆਂ ਕਿ ਨਵਾਂ ਪੁਲ ਜਿਹੜਾ ਚਾਲੂ ਹੋ ਚੁੱਕਿਆ ਹੈ।